PGI ਵਾਲਿਆਂ ਨੇ ਦਵਾਈ ਨਹੀਂ ਦਿੱਤੀ ਜੀ। ਉਹ ਕਹਿੰਦੇ ਵੀ ਇਹਦਾ ਮੈਡੀਸਨ 'ਚ ਹੱਲ ਹੀ ਹੈ ਨਹੀਂਗਾ।
ਉਹ ਅਬਨੋਰਮਲ ਬੱਚੇ ਨੇ ਜਿਹੜੇ, ਉਹ ਠੀਕ ਹੋ ਸਕਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕੋਈ ਸਾਡੇ 'ਚ ਕਾਬਲੀਅਤ ਹੈ, ਯੋਗ ਦੇ ਵਿੱਚ ਬੜੀਆਂ ਤਾਕਤਾਂ ਨੇ। ਜਿਹੜਾ ਯੋਗ ਪੜ੍ਹ ਕੇ, ਸਿੱਖ ਕੇ ਕਰਵਾਏਗਾ, ਉਹ ਹਰ ਯੋਗੀ ਜਾਂ ਯੋਗਾ ਆਚਾਰੀਆ ਇਹੋ ਜਿਹੇ ਬੱਚਿਆਂ ਨੂੰ ਦਿਨਾਂ ਵਿੱਚ ਠੀਕ ਕਰ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਹੁਨਰ ਮੇਰੇ ਇਕੱਲੇ ਕੋਲ ਹੈ, ਹਾਂ, ਪਰ ਫਿਰ ਵੀ ਜੇ ਤੁਹਾਨੂੰ ਕਿਤੋਂ ਫਰਕ ਨਹੀਂ ਪੈ ਰਿਹਾ ਤਾਂ ਸਾਡੇ ਯੋਗ ਕੇਂਦਰ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੁਸੀਂ ਪਹਿਲਾਂ ਗੱਲ ਕਰਕੇ ਆ ਸਕਦੇ ਹੋ। 9417249640 ਸਾਡਾ ਨੰਬਰ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਯੋਗ ਕੇਂਦਰ ਸਤੀਏਵਾਲਾ ਵਿਖੇ ਸਵੇਰ ਦੀ ਕਲਾਸ 'ਚ ਹਾਜ਼ਰ ਹਾਂ। ਸਾਡੇ ਯੋਗ ਕੇਂਦਰ ਵਿਖੇ ਜਦੋਂ ਵੀ ਕੋਈ ਪੇਸ਼ੈਂਟ ਠੀਕ ਹੁੰਦਾ ਜਾਂ ਕੋਈ ਹੋਰ ਖੁਸ਼ੀ ਦਾ ਮੌਕਾ ਹੁੰਦਾ ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਇਸ ਪ੍ਰੋਗਰਾਮ ਦਾ ਹਿੱਸਾ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵੀ ਸਾਡੇ ਇੱਕ ਪੇਸ਼ੈਂਟ ਦੇ ਵਿੱਚ ਹੈਰਾਨੀਜਨਕ ਤਬਦੀਲੀਆਂ ਆਈਆਂ ਨੇ ਤੇ ਨਾਲ ਉਹਦਾ ਜਨਮ ਦਿਨ ਵੀ ਅੱਜ, ਨਾਲ ਉਹਦੇ ਫਾਦਰ ਦਾ ਜਨਮ ਦਿਨ ਵੀ ਅੱਜ, ਤੇ ਇਹਦੀਆਂ ਸਾਰਿਆਂ ਨੂੰ ਵਧਾਈਆਂ ਜੀ। ਦੋਸਤੋ, ਇਹ ਅੱਜ ਜੋ ਕੇਕ ਕੱਟਿਆ ਜਾ ਰਿਹਾ, ਇਹਦਾ ਕਿੰਨਵਾਂ ਜਨਮ ਦਿਨ ਹੈ ਜੀ?
ਇਹ ਅੱਜ 15ਵਾਂ ਜੀ।
ਇਹਦਾ 15ਵਾਂ। ਤੇ ਤੁਹਾਡਾ ਕਿੰਨਵਾਂ?
48ਵਾਂ।
48ਵਾਂ। ਚਲੋ, ਪ੍ਰਮਾਤਮਾ ਤੁਹਾਨੂੰ ਹੋਰ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ੇ, ਇਹੀ ਦੁਆ ਕਰਾਂਗੇ ਜੀ। ਹਾਂਜੀ, ਇਹਨੂੰ ਮੋਮਬੱਤੀ ਨੂੰ ਤੁਸੀਂ ਆਫ ਕਰੋ, ਫਿਰ ਆਪਾਂ ਅੱਗੇ। ਤੇ ਹੁਣ ਹੈਪੀ ਬਰਥਡੇ, ਤੁਸੀਂ ਵੀ ਲਾਓ ਨਾਲ ਹੱਥ। ਲਓ ਜੀ, ਹੈਪੀ ਬਰਥਡੇ, ਹੈਪੀ ਬਰਥਡੇ। ਹਾਂਜੀ, ਕੇਕ ਦੀ ਰਸਮ ਹੋ ਗਈ ਹੈ ਜੀ। ਹੁਣ ਥੋੜ੍ਹਾ ਜਿਹਾ ਇਹਨਾਂ ਨੂੰ, ਹਾਂ, ਚਲ, ਬਾਕੀ ਹੁਣ ਅੱਗੇ ਚੱਲਦੇ ਹਾਂ। ਦੋਸਤੋ, ਜਿਹੜੀ ਅਹਿਮ ਗੱਲ ਤੁਹਾਡੇ ਨਾਲ ਕਰਨ ਵਾਲੀ ਹੈ, ਇਹ ਬੱਚਾ ਤਕਰੀਬਨ 2.5 ਮਹੀਨੇ,
ਹਾਂ, 2.5 ਮਹੀਨੇ ਹੋ ਗਏ ਜੀ।
2.5 ਮਹੀਨੇ ਪਹਿਲਾਂ ਸਾਡੇ ਕੋਲ ਆਇਆ ਸੀ ਤੇ ਇਸ ਬੱਚੇ ਨੇ ਜਨਮ ਤੋਂ ਲੈ ਕੇ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੈ। ਇਸ ਦੇ ਮਾਂ-ਬਾਪ ਨੇ ਬੜੀ ਮੁਸ਼ੱਕਤ ਕੀਤੀ ਹੈ, ਪਰ ਹਸਪਤਾਲਾਂ ਦੇ ਵਿੱਚ ਇਹਨਾਂ ਨੂੰ ਸ਼ਾਇਦ ਉਨੀ ਕਾਮਯਾਬੀ ਨਹੀਂ ਮਿਲੀ ਜਿੰਨੀ ਇਸ ਸੈਂਟਰ ਤੇ ਆ ਕੇ ਮਿਲੀ ਹੈ। ਇਹਨਾਂ ਦੇ ਮੂੰਹੋਂ ਪੁੱਛਾਂਗੇ ਕਿ ਕਿੰਨੀ ਕੁ ਸਮੱਸਿਆ ਸੀ, ਕਿੱਥੋਂ ਕਿੱਥੋਂ ਦਾ ਸਫ਼ਰ ਰਿਹਾ। ਹਾਂਜੀ ਪਿੰਟੂ ਜੀ।
ਇਹ ਜਦੋਂ ਜੀ ਇਹ ਪੈਦਾ ਹੋਇਆ ਜੀ, ਪੈਦਾ ਹੋਇਆ ਤੇ ਜੀ ਇਹਨੇ ਨਾ ਡਾਕਟਰ ਕਹਿੰਦੇ ਇਹਨੂੰ ਪੇਟ ਦੀਆਂ ਸਮੱਸਿਆਵਾਂ ਨੇ।
ਹਾਂਜੀ, ਇਹਨੂੰ ਬਾਈ ਬਰਥ ਤੋਂ ਜਿਹੜਾ ਸੀਗਾ ਸਮੱਸਿਆਵਾਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਕਿੱਥੋਂ ਕਿੱਥੋਂ ਤੁਸੀਂ ਇਹਦੀ ਟ੍ਰੀਟਮੈਂਟ ਦਾ ਯਤਨ ਕੀਤਾ ਜੀ?
ਪਹਿਲਾਂ 2 ਸਾਲ ਤਾਂ ਜੀ ਇੱਥੋਂ ਲੋਕਲ ਹੀ ਡਾਕਟਰਾਂ ਤੋਂ ਮੈਡੀਸਨ ਲੈਂਦੇ ਰਹੇ। ਜਦੋਂ ਇਹ 2 ਸਾਲ ਦਾ ਹੋਇਆ ਤਾਂ ਸਾਨੂੰ ਪਤਾ ਲੱਗਾ ਵੀ ਇਹਦੇ ਮਤਲਬ ਕਿ ਜੋ ਦਵਾਈ ਇਹਨੂੰ ਮੈਡੀਸਨ ਦੇ ਰਹੇ ਆ, ਉਹ ਪ੍ਰੋਬਲਮ ਨਹੀਂ, ਇਹਨੂੰ ਪ੍ਰੋਬਲਮ ਹੋਰ ਨੇ ਜੀ।
ਠੀਕ ਹੈ।
ਫਿਰ ਅਸੀਂ ਕਦੇ ਮਤਲਬ ਕਿ ਫਰੀਦਕੋਟ ਵੀ ਦਿਖਾਇਆ ਮੈਡੀਕਲ ਕਾਲਜ 'ਚ। ਫਿਰ ਅਸੀਂ ਜੀ ਦੂਜਾ ਆਪਣਾ ਇਹਨੂੰ ਸਾਨੂੰ ਚੰਡੀਗੜ੍ਹ ਕਿਸੇ ਨੇ ਦੱਸ ਪਾਈ ਵੀ ਉੱਥੇ ਜਾਓ, ਅਸੀਂ ਉੱਥੇ ਦਿਖਾਇਆ। ਫਿਰ ਅਸੀਂ PGI ਇਹਨੂੰ ਲੈ ਕੇ ਗਏ ਜੀ। ਅਤੇ ਡਾਕਟਰ ਤਾਂ ਇਹ ਕਹਿੰਦੇ ਸੀ ਵੀ ਇਹ ਬੱਚੇ ਇੰਨਾ ਇੰਪਰੂਵ ਨਹੀਂ ਕਰਦੇ ਗੇ ਜਿੰਨਾ ਮਤਲਬ ਕਿ ਇਹ ਜੋ ਸਮੱਸਿਆ ਹੈ ਉਹ ਮਤਲਬ ਕਿ ਅਲੱਗ ਤਰ੍ਹਾਂ ਦੀ ਹੈ, ਤੁਸੀਂ ਅਲੱਗ ਸਮਝਦੇ ਪਏ ਜੇ। ਜਦੋਂ ਅਸੀਂ ਮਤਲਬ ਕਿ ਉੱਥੋਂ ਦਵਾਈ ਉਹਨਾਂ ਨੇ ਪਹਿਲਾਂ ਤਾਂ ਉਹਨਾਂ PGI ਵਾਲਿਆਂ ਨੇ ਦਵਾਈ ਨਹੀਂ ਦਿੱਤੀ ਜੀ। ਉਹ ਕਹਿੰਦੇ ਵੀ ਇਹ ਇਹਦਾ ਮੈਡੀਸਨ 'ਚ ਹੱਲ ਹੀ ਹੈ ਨਹੀਂ ਗਾ।
ਆਪਾਂ ਸ਼ਾਰਟ 'ਚ ਜਾਈਏ।
ਹਾਂਜੀ।
ਜਦੋਂ ਤੁਸੀਂ ਸਾਡੇ ਕੋਲ ਆਏ 2.5 ਮਹੀਨੇ ਪਹਿਲਾਂ, ਉਦੋਂ ਇਹਦੀਆਂ ਕੀ ਕੀ ਮੁਸ਼ਕਲਾਂ ਸੀਗੀਆਂ?
ਉਦੋਂ ਇਹਨੂੰ ਇੱਕ ਤਾਂ ਜੀ ਇਹਦਾ ਜੀ ਆਈਕੋ ਲੈਵਲ ਬਹੁਤ ਘੱਟ ਹੈ ਜੀ।
IQ level ਘੱਟ ਸੀ।
ਇਹ ਆਈਕੋ ਲੈਵਲ 'ਚ ਬਹੁਤ ਸੁਧਾਰ ਹੋਇਆ, ਜਿਹੜੀ ਸਭ ਤੋਂ ਵੱਡੀ ਸਮੱਸਿਆ ਹੀ ਇਹ ਸੀ।
IQ level ਸੁਧਰ ਗਿਆ।
ਹਾਂਜੀ, ਸਭ ਤੋਂ ਜਿਹੜੀ ਆਪਾਂ ਜਿੰਨੇ ਆਪਾਂ ਇੱਥੇ ਬੈਠੇ ਹਾਂ ਜੀ, ਇਹ ਆਪਣਾ ਆਈਕੋ ਲੈਵਲ 60 ਤੋਂ 70 ਦਾ ਹੁੰਦਾ ਜੀ।
ਸਾਹਮਣੇ।
ਇਹਦਾ 40 ਦਾ ਸੀ ਤੇ 40 ਤੋਂ ਮਤਲਬ ਕਿ ਘਟਦਾ ਸੀ, ਵੱਧਦਾ ਨਹੀਂ ਸੀ।
ਠੀਕ ਹੈ।
ਆਪਾਂ ਜੋ ਵੀ ਦੇਖਦੇ ਹਾਂ, ਜੋ ਵੀ ਕਰਦੇ ਹਾਂ, ਆਪਣਾ ਇੱਕ ਟਾਰਗੇਟ ਹੁੰਦਾ, ਇਹਦਾ ਟਾਰਗੇਟ ਨਹੀਂ ਬਣਦਾ ਸੀ।
ਆਬਜ਼ਰਵ ਨਹੀਂ ਕਰਦਾ ਸੀ।
ਹਾਂਜੀ।
ਠੀਕ।
ਇੱਕ ਉਹਦੇ ਕਰਕੇ ਨਾ ਇਹਦੇ ਮਤਲਬ ਕਿ ਖੜੋਣ ਦਾ, ਬਹਿਣ ਦਾ ਢੰਗ ਨਹੀਂ ਸਹੀ ਸੀ ਜੀ।
ਠੀਕ।
ਤੇ ਜਿਹੜੇ ਵੀ ਕਰਕੇ ਨਾ ਵੀ ਇਹਦੀਆਂ ਐਕਟੀਵਿਟੀਆਂ ਨਾ ਦੂਜੇ ਬੰਦੇ ਨੂੰ ਅੱਛੀਆਂ ਨਹੀਂ, ਸਹੀ ਨਹੀਂ ਲੱਗਦੀਆਂ ਸੀ।
ਇਹ ਦੋਸਤੋ, ਜਿਸ ਦਿਨ ਸਾਡੇ ਕੋਲ ਆਇਆ ਸੀ, ਇਹ ਲੜਖੜਾ ਕੇ ਤੁਰਦਾ ਸੀ।
ਹਾਂਜੀ।
ਐਵੇਂ ਹੀ ਸੀਗਾ?
ਹਾਂਜੀ।
ਤੇ ਇਹਦੇ ਮੂੰਹ 'ਚ ਸਲਾਈਵਾ ਕਾਫੀ ਲਗਾਤਾਰ ਬਣਿਆ ਰਹਿੰਦਾ ਸੀ, ਝੱਗ ਟਾਈਪ ਬਣਿਆ ਰਹਿੰਦਾ ਸੀ। ਤੇ ਹੁਣ ਕਿੱਦਾਂ ਲੱਗਦਾ? ਹੁਣ ਬਿਲਕੁਲ ਫਿੱਟ ਹੈ।
ਹਾਂਜੀ।
ਲੱਗਦਾ ਹੈ ਜੀ?
ਹਾਂਜੀ।
ਲੱਗਦਾ ਕਿ ਹੈਗਾ ਹੈ?
ਹੈਗਾ ਹੈ ਜੀ।
ਹੈਗਾ ਹੈ। ਤੇ ਦੂਸਰਾ ਇਹਦੇ ਜਿਹੜੀ ਰੰਗਤ 'ਚ, ਫੇਸ ਇੰਪ੍ਰੈਸ਼ਨ 'ਚ ਬਹੁਤ ਫਰਕ ਨਜ਼ਰ ਆ ਰਿਹਾ ਹੈ।
ਹਾਂਜੀ,
ਪੜ੍ਹਾਈ 'ਚ ਵੀ ਠੀਕ ਹੋ ਗਿਆ ਹੈ, ਜਦ ਕਿ ਡਾਕਟਰਾਂ ਕਿਹਾ ਸੀ ਵੀ ਇਹਦਾ ਬ੍ਰੇਨ ਇਸ ਤੋਂ ਅੱਗੇ ਨਹੀਂ ਚੱਲੇਗਾ, ਉਹ ਚੱਲ ਪਿਆ ਹੈ।
ਨਹੀਂ
ਹੁਣ ਇਹ ਜਿਸ ਤਰ੍ਹਾਂ ਲੜਖੜਾ ਕੇ ਤੁਰਦਾ ਸੀ, ਇੱਕ ਛੋਟੀ ਜਿਹੀ ਝਲਕ ਤੁਹਾਨੂੰ ਦਿਖਾਉਣੇ ਆ। ਭੱਜ ਕੇ ਜਾ, ਭੱਜ ਕੇ ਜਾ ਤੇ ਉੱਥੋਂ ਭੱਜ ਕੇ ਆ, ਭੱਜ ਭੱਜ ਭੱਜ।
ਜਬਰ ਚੱਲ ਚੱਲ ਖੜਾ।
ਭੱਜ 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 ਕੇ ਜਾਣਾ, ਭੱਜ ਕੇ ਭੱਜ ਕੇ।
ਸਿੱਧਾ ਖੜਾ।
ਇਹ ਤਬਦੀਲੀ ਆਈ ਇਹਦੇ 'ਚ, ਜਦ ਕਿ ਪਹਿਲਾਂ ਬੜਾ ਔਖਾ ਤੁਰਦਾ, ਡਿੱਗ ਪੈਂਦਾ ਸੀ, ਮੈਨੂੰ ਪਤਾ ਲੱਗਾ।
ਜੀ, ਜ਼ਿਆਦਾ ਨਹੀਂ ਮਤਲਬ ਕਿ ਕਰਦਾ ਸੀ ਜੀ। ਇਹਦੇ ਹੁਣ ਮਤਲਬ ਕਿ ਆਈਕਿਊ ਲੈਵਲ 50 ਤੋਂ ਉੱਤੇ ਡਿਵੈਲਪ ਹੋ ਗਿਆ ਜੀ।
ਤੁਸੀਂ ਚੈੱਕ ਕਰਾਇਆ ਕਿ ਕਿਹਦੇ ਤੋਂ?
ਹਾਂਜੀ। ਹੁਣ ਤਾਂ ਮਤਲਬ ਕਿ ਕਾਫੀ ਟਾਈਮ ਹੋ ਗਿਆ, ਮਤਲਬ ਕਿ 40 ਤੋਂ ਮਹਿਸੂਸ ਹੁੰਦਾ ਵੀ ਇਹਦੇ।
ਦੇਖਣ ਨੂੰ ਪਤਾ ਲੱਗ ਜਾਂਦਾ, ਦੇਖਣ ਨੂੰ ਪਤਾ ਲੱਗ ਜਾਂਦਾ ਕਿ ਬੱਚਾ ਠੀਕ ਹੋ ਰਿਹਾ।
ਹਾਂਜੀ। ਉਹਨਾਂ ਨੇ ਕੋਈ ਸਿੰਪਟਮ ਦੱਸੇ ਸੀ।
ਭੱਜ ਕੇ ਆਉਣਾ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ।
ਡਾਕਟਰ ਸਾਹਿਬ ਨੇ ਸਿੰਪਟਮ ਦੱਸੇ ਸੀ ਵੀ ਕਹਿੰਦਾ ਜਦੋਂ ਇੱਥੋਂ ਤੱਕ ਆਵੇ, ਸਮਝ ਲਓ ਵੀ ਤੁਸੀਂ ਇੰਨਾ ਤੱਕ ਹੋ ਗਿਆ ਜੀ।
ਹੋ ਗਿਆ।
ਤੇ ਉਹ ਇਹ ਟਾਰਗੇਟ ਇਹ ਅਚੀਵ ਕਰ ਚੁੱਕਿਆ ਜੀ।
ਦੋਸਤੋ, ਅਬਨੋਰਮਲ ਬੱਚੇ ਨੇ ਜਿਹੜੇ, ਉਹ ਠੀਕ ਹੋ ਸਕਦੇ ਨੇ। ਅਸੀਂ ਇਹ ਨਹੀਂ ਕਹਿੰਦੇ ਕੋਈ ਸਾਡੇ 'ਚ ਕਾਬਲੀਅਤ ਹੈ, ਯੋਗ ਦੇ ਵਿੱਚ ਬੜੀਆਂ ਤਾਕਤਾਂ ਨੇ। ਜਿਹੜਾ ਯੋਗ ਪੜ੍ਹ ਕੇ ਸਿੱਖ ਕੇ ਕਰਵਾਏਗਾ, ਉਹ ਹਰ ਯੋਗੀ ਜਾਂ ਯੋਗਾ ਆਚਾਰੀਆ ਇਹੋ ਜਿਹੇ ਬੱਚਿਆਂ ਨੂੰ ਦਿਨਾਂ ਵਿੱਚ ਠੀਕ ਕਰ ਸਕਦਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਹੁਨਰ ਮੇਰੇ ਇਕੱਲੇ ਕੋਲ ਹੈ, ਹਾਂ, ਪਰ ਫਿਰ ਵੀ ਜੇ ਤੁਹਾਨੂੰ ਕਿਤੋਂ ਫਰਕ ਨਹੀਂ ਪੈ ਰਿਹਾ ਤਾਂ ਸਾਡੇ ਯੋਗ ਕੇਂਦਰ ਸਤੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤੁਸੀਂ ਪਹਿਲਾਂ ਗੱਲ ਕਰਕੇ ਆ ਸਕਦੇ ਹੋ। 9417249640 ਸਾਡਾ ਨੰਬਰ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ।